ਨਹਿਰੀ ਵਿਭਾਗ ਦੇ ਵੱਲੋਂ ਜ਼ਿਲ੍ਹਾ tarn taran ਦੇ ਪਿੰਡ ਬੂਹ ਤੋਂ ਡੁਮਨੀਵਾਲਾ ਰਜਬਾਹਾ ਸਿਸਟਮ ਨਹਿਰ ਬਣਾਉਣ ਦਾ ਕੰਮ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਸ਼ੁਰੂ ਕਰਵਾਇਆ ਗਿਆ ਸੀ ਤੇ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਭਾਰਤੀ kisan union ਏਕਤਾ ਸਿੱਧੂਪੁਰ ਅਤੇ ਭਾਰਤੀ kisan union ਏਕਤਾ ਉਗਰਾਹਾਂ ਦੇ ਆਗੂਆਂ ਦੇ ਵੱਲੋਂ ਪਿੰਡ ਸਭਰਾ ਗੁਰਦੁਆਰਾ ਬਾਬਾ ਬੀਰ ਸਿੰਘ ਜੀ ਵਿਖੇ ਕਿਸਾਨਾਂ ਦੀ ਵਿਸ਼ਾਲ ਇਕੱਤਰਤਾ ਕੀਤੀ ਗਈ ਹੈ। ਇਸ ਮੌਕੇ ਕਿਸਾਨ ਆਗੂ ਸਾਹਿਬ ਸਿੰਘ ਸਭਰਾ, ਸੋਹਣ ਸਿੰਘ ਸਭਰਾ ਅਤੇ ਜਥੇਦਾਰ ਹਰਦੀਪ ਸਿੰਘ, ਰਣਜੀਤ ਸਿੰਘ ਲਾਲੀਕੇ ਅਤੇ ਗੁਰਬਿੰਦਰ ਸਿੰਘ ਤੋਤਾ ਭਾਣੀਕੇ ਆਦਿ ਆਗੂਆਂ ਨੇ ਇਕੱਠ ਦੇ ਵਿੱਚ ਕਿਸਾਨਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਨਹਿਰ ਦੀ ਨਿਕਾਸੀ ਕੀਤੇ ਬਿਨਾਂ ਨਹਿਰ ਨਹੀਂ ਬਣਨ ਦੇਵਾਂਗੇ। ਉਹਨਾਂ ਨੇ ਕਿਹਾ ਕਿ ਜੇਕਰ ਇਹ ਨਹਿਰ ਬਿਨਾਂ ਨਿਕਾਸੀ ਦੇ ਬਣਾਈ ਜਾਂਦੀ ਹੈ ਤਾਂ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਜ਼ਮੀਨਾਂ ਡੁੱਬਣ ਦਾ ਖਤਰਾ ਹੈ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਵੀ ਹਾਜ਼ਰ ਸਨ।
ਹਾਂਜੀ ਪ੍ਰਧਾਨ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਸੋਹਣ ਸਿੰਘ ਸੋਹਰਾ।
ਕੀ ਮਾਮਲਾ ਜਿਹੜਾ ਅੱਜ ਫੇਰ ਦੁਬਾਰਾ ਬੈਂਕ ਗੁਰਦੁਆਰਾ ਸਾਹਿਬ ਦੀ ਇਕੱਠੇ ਹੋ?
ਇਹ ਜੀ ਜਿਹੜੀ ਠਾੜ ਅੱਗੇ ਵੀ ਤੁਹਾਨੂੰ ਇੱਕ ਵਾਰ ਖਬਰ ਲਈ ਵੀ ਨਹਿਰ ਅੱਜ ਤੋਂ ਸੱਠ ਪੈਂਹਠ ਸਾਲ ਪਹਿਲਾਂ ਦੀ ਲੀਕੀ ਹੋਈ ਸੀ ਜੀ। ਹੁਣ ਸਾਨੂੰ ਤੇ ਇਹ ਵੀ ਨਹੀਂ ਪਤਾ ਜੀ ਸਾਰੇ ਲੋਕਾਂ ਨੂੰ ਪੈਸੇ ਮਿਲ ਗਏ ਕਿ ਨਹੀਂ ਮਿਲ ਗਏ, ਕਿਉਂ ਉਦੋਂ ਤੇ ਮੈਂ ਹੀ ਛੋਟਾ ਜਿਹਾ ਹੁੰਦਾ ਹਾਂ ਤੇ ਉਦੋਂ ਕੋਈ ਜ਼ਮੀਨ ਤਾਂ ਦੀ ਕੀਮਤ ਨਹੀਂ ਜ਼ਮੀਨਾਂ ਦੀ ਹੁੰਦੀ। ਇੱਕ ਤਾਂ ਅਸੀਂ ਨਹਿਰ ਮਹਿਕਮੇ ਨੂੰ ਮੰਗ ਕੀਤੀ ਵੀ ਸਾਨੂੰ ਪ੍ਰਪੋਜ਼ਲ ਕਢਾ ਕੇ ਦਿੱਤੀ ਜਾਏ ਵੀ ਅਸੀਂ ਵੇਖੀਏ ਵੀ ਸਾਰੇ ਸਾਡੇ ਰਿਕਾਰਡ ਦੇ ਵਿੱਚ ਪੈਸੇ ਮਿਲੇ ਸਾਰੇ ਲੋਕਾਂ ਨੂੰ। ਦੂਸਰਾ ਇਹਦੇ ਵਿੱਚ ਇਹ ਹੋਣਾ ਚਾਹੀਦਾ ਵੀ ਗਾੜੀ ਨਿਕਾਸ ਇਹਦਾ ਮੋਗਾ, ਇਹਦੇ ਖਾਲ ਕਿੱਥੇ ਆ, ਇਹਦੇ ਸਾਨੂੰ ਕੱਢ ਕੇ ਦਿੱਤੇ ਜਾਣ ਤੇ ਫੇਰ ਨਹਿਰ ਸ਼ੁਰੂ ਕੀਤੀ ਜਾਵੇ। ਪਿੰਡ ਨੇ ਮਤਾ ਪਾ ਕੇ ਦਿੱਤਾ ਵੀ ਇਹ ਨਹਿਰ ਦਾ ਨੁਕਸਾਨ ਜ਼ਿਆਦਾ ਤੇ ਫਾਇਦਾ ਘੱਟ ਆ, ਪਰ ਅਫਸੋਸ ਇਹ ਆ ਵੀ ਨਾ ਅਗਲੇ ਬੰਨੇ ਨਿਕਾਸ ਫਿਰ ਕਮੇਟੀ ਬਣਾਈ, ਨਾ ਅਗਲੇ ਬੰਨੇ ਨਿਕਾਸ ਕੀਤਾ ਗਿਆ, ਕੁਝ ਵੀ ਨਹੀਂ ਕੀਤਾ ਗਿਆ। ਤੇ ਪ੍ਰਸ਼ਾਸਨ ਲਿਆ ਕੇ ਦੋ ਚਾਰ ਦਿਨ ਹੋਏ ਆ ਤੇ ਜੋਰਾ ਜਰਬੀ ਬੇਹੱਦ ਪੁਲਿਸ ਲਿਆ ਕੇ ਤੇ ਲੋਕਾਂ ਦੇ ਘਰ ਢਾਹ ਦਿੱਤੇ ਗਏ ਆ, ਬੋਰ ਪੁੱਟ ਦਿੱਤੇ ਗਏ ਆ, ਗੋਬਰ ਗੈਸ ਜਿਹੜੇ ਉਹ ਪੁੱਟ-ਪੁੱਟ ਕੇ ਪਾਸੇ ਸੁੱਟ ਦਿੱਤੇ ਗਏ ਆ, ਲੋਕਾਂ ਦੇ ਬਾਹਰਲੇ ਬੂਹੇ ਢਾਹ ਦਿੱਤੇ ਆ। ਜਿਹੜੀ ਉਹ ਅੱਜ ਲੋਕ ਜਿਹੜੇ ਉਹ ਨਿਹੱਥਲ ਹੋਏ ਫਿਰਦੇ ਆ, ਉਹਨਾਂ ਦੇ ਡੰਗਰ ਢਾਂਡਾ ਬਾਹਰ ਨਿਕਲਿਆ ਫਿਰਦਾ, ਤੂੜੀਆਂ ਦੇ ਸ਼ੈੱਡ ਢਾਹ ਦਿੱਤੇ ਆ, ਵਿੱਚੇ ਤੂੜੀਆਂ ਦੇ ਇੱਟਾਂ ਰਲ ਗਈਆਂ। ਪਰ ਇਹ ਗੁੰਡਾਗਰਦੀ ਤੇ ਮੈਂ ਇਨਸਾਨੀਅਤ ਹੋਣ ਦੇ ਬਿਲਕੁਲ ਬਰਖਲਾਫ ਹਾਂ ਜੀ। ਜਿੱਥੇ ਵੀ ਕਿਤੇ ਸਰਕਾਰ ਧੱਕਾ ਕਰਦੀ ਆ ਜਾਂ ਕੁਝ ਉਹਦੇ ਨਾਲ ਮੈਨੂੰ ਨਹੀਂ ਪਤਾ ਵੀ ਕੀ ਕਿਸੇ ਨੇ ਲੈ ਦੇ ਕੀਤਾ, ਜਾ ਕੇ ਕੋਲ ਖੜੋ ਕੇ ਧੱਕਾ ਕਰਾਉਂਦੇ, ਅਸੀਂ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਕਿ ਕਿਸੇ ਦੇ ਵੀ। ਅਸੀਂ ਗੁੰਡਾਗਰਦੀ ਦੇ ਬਰਖਲਾਫ ਹਾਂ ਜੀ। ਅਸੀਂ ਕਿਸਾਨ ਹੋਣ ਦੇ, ਇਨਸਾਨ ਹੋਣ ਦੇ ਨਾਤੇ ਜਿਹੜੇ ਪਿੰਡ ਦੇ ਨਾਲ ਧੱਕਾ ਹੁੰਦਾ, ਕੱਲ ਨੂੰ ਉਹਨਾਂ ਨਾਲ ਧੱਕਾ, ਅਸੀਂ ਉਹਨਾਂ ਨਾਲ ਖੜੋਣ ਨੂੰ ਤਿਆਰ ਆ। ਪਰ ਧੱਕੇਸ਼ਾਹੀ ਦਾ ਜਿਹੜਾ ਉਹ ਇਹ ਗੱਲ ਦਾ ਦੁੱਖ ਹੋਇਆ ਵੀ ਇਹ ਧੱਕੇਸ਼ਾਹੀ ਬਹੁਤ ਮਾੜੀ ਗੱਲ ਹੋਈ ਆ ਜੀ। ਨਹਿਰ ਬਣਾਉਣ ਤੋਂ ਕਿਸੇ ਨੇ ਜੀ ਰੋਕਿਆ ਤੇ ਪਰ ਇਹਦੀ ਗੁੰਡਾਗਰਦੀ ਹੋਈ ਆ, ਕੋਈ ਨਿਸ਼ਾਨਦੇਹੀ ਨਹੀਂ, ਕੱਖ ਨਹੀਂ ਕਿਸੇ ਦੇ ਵੀ, ਤੇ ਨਾਲ ਪੁਲਿਸ ਲਿਆ ਕੇ ਇਹ ਗੁੰਡਾਗਰਦੀ ਦੇ ਅਸੀਂ ਬਿਲਕੁਲ ਬਰਖਲਾਫ ਹਾਂ ਜੀ। ਲੋਕਾਂ ਦੀਆਂ ਜ਼ਮੀਨਾਂ ਵਾਹ ਕੇ ਚਟਨੀ ਕਰ ਦਿੱਤੀ ਸਰ੍ਹੋਂ ਦੀ, ਕਣਕਾਂ ਦੀ, ਇੱਕ ਫਸਲ ਦੀ ਬਰਾਬਦੀ ਹੈ ਕਿ ਸੁਪਰੀਮ ਕੋਰਟ ਦਾ ਲਾਭ ਜਿਹਨੇ ਫਸਲ ਬੀਜੀ ਉਹਨੇ ਵੱਢਣੀ ਆ, ਪਰ ਮਹੀਨਾ ਤੇ ਦਸ ਦਿਨ ਇੱਕ ਰਹਿ ਗਏ ਵੱਢਣ ਦੇ ਵਿੱਚ, ਤੇ ਕਿੰਨਾ ਕੁ ਜਿਹੜੀ ਇਹ ਵੇਲਣੇ ਦੇ ਵਿੱਚ ਬਾਂਹ ਸੀ ਸਰਕਾਰ ਦੀ ਜਾਂ ਇਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਕੋਲ ਖੜੋ ਖੜੋ ਕੇ ਫਸਲਾਂ ਵਹਾਈਆਂ ਵਾ। ਪਰ ਮੈਂ ਇਸ ਗੱਲ ਦੇ ਹੱਕ ਦੇ ਵਿੱਚ ਨਹੀਂ ਗਾ, ਮੈਂ ਇਸ ਗੱਲ ਦੀ ਨਿਖੇਧੀ ਕਰਦਾ ਜੀ।
ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਆ ਸਭਰਾ ਦੇ ਵਿੱਚ, ਉਹਦੀ ਕੋਈ ਇਹਨਾਂ ਨੇ ਸਲਾਹ ਲਈ ਹੋਈ?
ਇਹਦਾ ਵੀ ਸੱਤ ਮੈਂਬਰੀ ਕਮੇਟੀ ਦੱਸ ਸਕਦੀ ਹੈ। ਪਹਿਲਾਂ ਤਾਂ ਸੱਤ ਮੈਂਬਰੀ ਕਮੇਟੀ ਇੱਥੇ ਆ ਕੇ ਸਾਫ਼ ਕਰੇ ਵੀ ਅਸੀਂ ਕਿ ਮਤਲਬ ਫਸਲਾਂ ਵਹਾਉਣ ਦੇ ਵਿੱਚ ਹੱਕ ਦੇ ਵਿੱਚ ਆ ਕਿ ਨਹੀਂ ਹੱਕ ਦੇ ਵਿੱਚ। ਉਹ ਜੋ ਹੁਣ ਆਪਦੇ ਘਰ ਬੈਠੇ ਆ, ਉਹ ਸਾਈਆਂ ਨੂੰ ਆਖ ਦੇਣਾ ਵੀ ਜਾਗ ਪੋ, ਚੋਰਾਂ ਨੂੰ ਆਖ ਦੇਣਾ ਲੱਗ ਜੂ, ਇਸ ਗੱਲ ਤੇ ਆਪਾਂ ਦੇ ਹੱਕ ਦੇ ਵਿੱਚ ਇਹਨੇ ਇਨਸਾਨੀਅਤ ਨਿਭਾਉਣੀ ਚਾਹੀਦੀ, ਇਸ ਦੁਨੀਆ ਤੋਂ ਸਾਰਿਆਂ ਤੁਰ ਜਾਣਾ ਵਾ।
ਹਾਂਜੀ ਪ੍ਰਧਾਨ ਜੀ, ਜੋ ਅੱਜ ਇੱਥੇ ਫੇਰ ਦੁਬਾਰਾ ਨਹਿਰ ਦੇ ਮਸਲੇ ਨੂੰ ਲੈ ਕੇ ਇਕੱਤਰਤਾ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਡੇ ਪ- ਚੌਥੇ ਥੰਮ ਪੱਤਰਕਾਰ ਭਾਈਚਾਰੇ ਦਾ ਪਹਿਲਾਂ ਧੰਨਵਾਦ ਕਰਦਾ, ਜਿਹੜੀ ਸਾਡੀ ਗੱਲ ਨੂੰ ਗੂੰਗੀ ਬੋਲੀ ਸਰਕਾਰ ਤੱਕ ਪਹੁੰਚਾਉਂਦੇ ਆ। ਮੈਂ ਇਹਨਾਂ ਨੂੰ ਜੀ ਆਇਆਂ ਆਨਾ। ਜੋ ਸਭਰਾਵਾਂ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ ਗੁੰਡਾ ਨਾਚ ਕੀਤਾ ਨਹਿਰ ਪ੍ਰਸ਼ਾਸਨ ਨੇ, ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਐਸਡੀਐਮ ਸਾਹਿਬ, ਮਾਨਯੋਗ ਤਹਿਸੀਲਦਾਰ ਸਾਹਿਬ, ਇਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਕਮੇਟੀ ਬਣਾਈ ਸੱਤ ਮੈਂਬਰੀ, ਜਿਨ੍ਹਾਂ ਨੂੰ ਇਹਨਾਂ ਨੇ ਇੱਕ ਮਿੰਟ ਨਹੀਂ ਸੁਣਿਆ। ਜੇ ਕਮੇਟੀ ਨੇ ਆਖਿਆ ਸਾਨੂੰ ਨਕਸ਼ਾ ਚਾਹੀਦਾ, ਸਾਨੂੰ ਮੋਘੇ ਦੇ ਨਕਸ਼ੇ, ਸਾਨੂੰ ਜਿਹੜੀ ਇਹਨਾਂ ਨੇ ਨਿਸ਼ਾਨਦੇਹੀ ਕੀਤੀ ਉਹਦਾ ਨਕਸ਼ਾ, ਸਾਨੂੰ ਪ੍ਰੋਜੈਕਟ ਰਿਪੋਰਟ, ਸਾਨੂੰ ਇਹਦਾ ਜਿਹੜਾ ਗਾੜਲੇ ਪਾਸੇ ਨਿਕਾਸ ਦਾ ਨਕਸ਼ਾ ਤੇ ਕਿੱਥੇ ਬਣਾਉਣ ਦੇ ਜੋ, ਕੱਖ ਨਹੀਂ। ਸ਼ਰੇਆਮ ਆਣ ਕੇ ਫਸਲਾਂ ਤੇ ਮਾਲਕੀ ਦੀ ਪੈਲੀ ਦੇ ਵਿੱਚ ਇਹਨਾਂ ਨੇ ਹੱਲ ਚਲਾ ਦਿੱਤਾ। ਇਹੀ ਬੇਨਤੀ ਕਰਦੇ ਆ ਵੀ ਜਿਹੜੀ ਨਿਸ਼ਾਨਦੇਹੀ ਇਹਨਾਂ ਨੇ ਲਈ ਆ, ਉਹਦਾ ਸਾਨੂੰ ਜਿਹੜੀ ਆ ਰਿਪੋਰਟ ਮਿਲਣੀ ਚਾਹੀਦੀ ਹੈ, ਸਾਰੀ ਨਕਸ਼ੇ ਮਿਲਣੇ ਚਾਹੀਦੇ ਆ, ਵਾਰਾਬੰਦੀ ਦਾ ਨਕਸ਼ਾ ਚਾਹੀਦਾ ਸਾਨੂੰ, ਮੋਘਿਆਂ ਦਾ ਚਾਹੀਦਾ। ਪ੍ਰਸ਼ਾਸਨ ਡੀਸੀ ਸਾਹਿਬ ਨੇ ਉਸ ਦਿਨ ਆਪਣੇ ਨਹਿਰ ਵਿਭਾਗ ਨੂੰ, ਆਪਣੇ ਜੀ ਐਕਸ਼ਨ ਸਾਹਿਬ ਨੂੰ, ਐਸਸੀ ਸਾਹਿਬ ਨੂੰ, ਐਸਡੀਓ ਸਾਹਿਬ ਨੂੰ ਕਿਹਾ ਸੀ ਵੀ ਕਿਸਾਨਾਂ ਦੇ ਨਾਲ ਇਹਨਾਂ ਜਿਹੜੀ ਕਮੇਟੀ ਬਣਾਤੀ, ਇਹਨਾਂ ਬੈਠ ਕੇ ਗੱਲ ਕਰੋ। ਕਿੱਦਣ ਕੀਤੀ ਆ? ਕੋਈ ਗੱਲ ਨਹੀਂ ਕੀਤੀ। ਸ਼ਰੇਆਮ ਆਣ ਕੇ ਪ੍ਰਸ਼ਾਸਨ ਪੁਲਿਸ ਅਧਿਕਾਰੀਆਂ ਨੂੰ ਲੈ ਕੇ ਧੱਕਾ ਕਰ ਦਿੱਤਾ ਤੇ ਇਸ ਇਹਦੇ ਵਿੱਚ ਹੁਣ ਇਹ ਨਹਿਰ ਵਿਭਾਗ ਨੂੰ ਜਿਹੜਾ ਖਮਿਆਨਾ ਭੁਗਤਣਾ ਪਊਗਾ। ਅਸੀਂ ਇਹਨਾਂ ਨੇ ਜੇ ਸਾਡੀ ਇਹਨਾਂ ਨਜਾਇਜ਼ ਕੀਤੀ ਆ, ਇਹਨਾਂ ਦੇ ਕਾਰਵਾਈ ਬਣਦੀ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ।
ਕਿੰਨਾ ਕੁ ਨੁਕਸਾਨ ਹੋਇਆ ਕਿਸਾਨਾਂ ਦਾ?
ਨੁਕਸਾਨ ਬੇਹੱਦ, ਕੋਈਆਂ ਦਾ ਮੇਰਾ ਅੱਧਾ ਕਿੱਲਾ ਵਾਹਿਆ, ਕੋਈਆਂ ਦਾ ਪੰਜ ਕਨਾਲਾਂ ਵਾਹਿਆ। ਹੁਣ ਨਿਸ਼ਾਨਦੇਹੀ ਲੈ ਕੇ ਉਹਦੇ ਮੁਤਾਬਕ ਰਿਪੋਰਟ ਬਣਾ ਕੇ ਇਹਨਾਂ ਦੇ ਕਾਰਵਾਈ ਕਰਾਵਾਂਗੇ, ਬਣਦੀ ਕਾਰਵਾਈ। ਧੰਨਵਾਦ।